ਕਿ ਰਾਹ ਵਿੱਚ ਖੜੀ ਹੋਣੀ ਗੋਲੀ ਜਾਣ ਕੇ, ਓ ਦੁੱਲਿਆ ਵੇ ਟੋਕਰਾ ਜਗਾ ਦੀ ਜਾਣ ਕੇ, ਦੁੱਲਿਆ ਵੇ ਟੋਕਰਾ ਜਗਾ ਦੀ ਜਾਣ ਕੇ। ਬੱਗੇ ਪਿੰਡ ਨੂੰ ਦੁਨੀਆ ਦਾ ਮਸ਼ਹੂਰ ਕਰਨ ਵਾਲਾ ਆਹ ਬੱਗੇ ਪਿੰਡ ਦਾ ਦੁੱਲਾ ਰਹਿੰਦਾ ਪੱਕੇ ਤੌਰ ਤੇ USA America ਦੇ ਵਿੱਚ। ਅੱਜ ਪਹਿਲਾ ਮੈਚ ਖੇਡਣੀ ਸਾਧੂ ਸਰਪੰਚ ਅੱਜ ਤੇਰੇ ਪਿੰਡ ਆਇਆ। ਇਹ ਪਿਆਰ ਹੈ ਕਿ ਸਾਨੂੰ ਫਖਰ ਦੋਸਤਾਂ ਦੇ।
ਹੁਣ ਵਾਲੇ ਕਹਿੰਦੇ ਇਹ ਪੰਮੇ ਦਾ ਚੰਡਿਆ ਹੋਇਆ ਜਦੋਂ ਵਰਲਡ ਕੱਪ ਦੇ ਵਿੱਚੋਂ ਬੈਸਟ ਨਿਕਲਿਆ, ਇਹਨੂੰ PTC ਦੀ ਐਂਕਰ ਭਾਲਦੀ ਫਿਰੇ ਵੀ ਬੈਸਟ ਰੇਡਰ ਕਿੱਧਰ ਗਿਆ, ਤੇ ਦੁੱਲਾ ਆਪਣੇ ਉਸਤਾਦ ਦੇ ਮਗਰ ਮਗਰ ਫਿਰਦਾ ਸੀਗਾ। ਇਹਨੇ ਇੱਕ ਗੱਲ ਆਖੀ ਵੀ ਟਰੈਕਟਰ ਤੇ ਮੈਂ ਨਹੀਂ, ਮੇਰਾ ਉਸਤਾਦ। ਬੱਗੇ ਪਿੰਡ ਵਾਲਾ। ਸ਼ਾਹਕੋਟ ਦੀਆਂ ਗੱਲਾਂ ਚੱਲੀਆਂ ਨੇ, ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਆ। ਆਹ ਦੁਨੀਆ ਟਿਕ ਕੇ ਰਹਿ ਗਈ ਆ। ਇਹਦੇ ਪ੍ਰਬੰਧਕਾਂ ਦੇ ਵਿੱਚ ਜੁਰਤ ਚਾਹੀਦੀ ਆ, ਆਹ ਪ੍ਰਬੰਧਕਾਂ ਦੇ ਵਿੱਚ ਪਿਆਰ ਚਾਹੀਦਾ। ਟਿਕ ਕੇ ਰਹਿ ਗਈ ਹੈ। ਗੁਰਦੇਵ ਸਿੰਘ ਮਿੱਠਾ ਵੱਡਾ ਵੀਰ ਹੈ, ਜਿਹੜੇ ਭਰਾ ਕਰਕੇ ਆ ਰੱਬ ਰੂਹ ਜਲੰਧਰ ਦੇ। ਉਹ ਜੱਟ ਨੇ ਜਨਮ ਲਿਆ ਪਿੰਡ ਬੱਗੇ ਵਿੱਚ, ਜ਼ਿਲ੍ਹੇ ਜਲੰਧਰ ਦੇ। ਉਹ ਜੱਟ ਨੇ ਜਨਮ ਲਿਆ ਪਿੰਡ ਬੱਗੇ। ਉਹ ਮੱਚਦਾ ਅੰਗਿਆਰ ਕਬੱਡੀ ਦਾ, ਹੁਣ ਦਾ ਫਿਰੇ ਜਾਫੀਆਂ ਅੱਗੇ। ਆਓ ਸਾਹਮਣੇ ਕਹਿੰਦੇ ਦੁੱਲਾ, ਆਓ ਦੁੱਲਾ, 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 ਦੁੱਲਾ।